IBN7 khabarnama ਤੁਹਾਡਾ ਸਵਾਗਤ ਹੈ। ਅਸੀਂ ਇਸ ਟਾਈਮ ਮਿਲਾਉਣ ਜਾ ਰਹੇ ਹਾਂ ਕਾਮਰੇਡ ਰਜੇਸ਼ ਕੁਮਾਰ ਜੀ ਨੂੰ ਕਿ ਜਿਹੜੇ ਅੱਜ ਦੇ ਹਾਲਾਤ ਚੱਲਦੇ ਜੰਗ ਦੇ, ਉਹਨਾਂ ਬਾਰੇ ਉਹ ਕੀ ਕਹਿਣਾ ਚਾਹ। ਰਜੇਸ਼ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਾਰੀ ਜਨਤਾ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਵਾਲੇਕੁਮ ਸਲਾਮ।
ਰਜੇਸ਼ ਜੀ, ਅੱਜ ਜਿਹੜੀ ਇਹ ਜੰਗ ਲੱਗੀ ਹੈ ਹਿੰਦੁਸਤਾਨ ਔਰ ਪਾਕਿਸਤਾਨ ਦੀ, ਇਹਦੇ ਬਾਰੇ ਤੁਸੀਂ ਕੀ ਐਨਾਲਿਸਿਸ ਕਰਦੇ ਹੋ?
ਦੇਖੋ, ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਹੈ ਔਰ ਜੰਗ ਕੋਈ ਹੱਲ ਨਹੀਂ ਹੈ, ਤਰੱਕੀ ਦਾ ਰਾਹ ਨਹੀਂ ਹੈ। ਔਰ ਮੈਂ ਤੇ ਇਹ ਸੋਚਦਾ ਹਾਂ ਕਿ ਇਹਨਾਂ ਦੋਵਾਂ ਨੂੰ, ਦੋਵਾਂ ਪ੍ਰਾਈਮ ਮਿਨਿਸਟਰ ਨੂੰ ਬਹਿ ਕੇ ਆਪਣੇ ਮਸਲੇ ਹੱਲ ਕਰ ਲੈਣੇ ਚਾਹੀਦੇ ਆ। ਜੰਗ ਕਦੀ ਵੀ ਕੋਈ ਹੱਲ ਨਹੀਂ ਹੁੰਦਾ।
ਨਹੀਂ, ਜਿਹੜੇ ਤੁਸੀਂ ਕਹਿ ਰਹੇ ਹੋ ਜੰਗ ਕਦੀ ਹੱਲ ਨਹੀਂ ਹੁੰਦਾ, ਤੇ ਉਹਨਾਂ ਨੇ 28 ਬੰਦੇ ਕਿ 26 ਬੰਦੇ ਮਾਰਤੇ ਪਹਿਲਗਾਮ ਦੇ ਵਿੱਚ। ਉਦੋਂ ਉਹਨਾਂ ਨੇ ਮੋਦੀ ਦਾ ਨਾਂ ਲੈ ਕੇ ਆ ਵੀ ਉਹਨਾਂ ਨੇ ਕਿਹਾ ਵੀ ਅਸੀਂ ਵੀ ਮੋਦੀ ਨੂੰ ਦੱਸ ਦਿਓ ਜਾ ਕੇ, ਤੇ ਫਿਰ ਮੋਦੀ ਨੂੰ ਕਿਸ ਤਰ੍ਹਾਂ ਦੱਸੋ ਮੈਨੂੰ?
ਸਰ, ਇਹਨੂੰ ਦੇਖੋ, ਜੇ ਇਹ ਕਹਿੰਦੇ ਆ ਕਿ ਉਹਨਾਂ ਕੀਤਾ ਹੈ, ਜਾਂ ਫਿਰ ਉਹਦਾ ਕੋਈ ਸਬੂਤ ਹੋਏ, ਉਹ ਮੰਗਣ ਦੇ ਸਬੂਤ ਦਿਓ। ਤੇ ਦੂਜੇ ਬੰਨੇ ਇਹ ਵੀ ਵੇਖਿਆ ਜਾਵੇ ਕਿ 7 ਲੱਖ ਫੌਜ ਉੱਥੇ ਪਈ ਆ, ਉਹ ਮਤਲਬ ਪੁਲਿਸ ਲੈ ਕੇ ਔਰ ਇਹਨਾਂ ਨੂੰ ਲਾ ਕੇ, ਔਰ ਚੱਪੇ ਚੱਪੇ ਤੇ ਨਿਗਰਾਨੀ ਰਹੀ ਹੈ। ਉਹ 2 ਦਿਨ ਚ ਇੰਨੀ ਢਿੱਲ ਹੋ ਗਈ, ਏਜੰਸੀਆਂ ਸੁੱਤੀਆਂ ਪਈਆਂ ਸੀ। ਜੇ ਉਹਨਾਂ ਨੇ ਇਸ਼ਾਰਾ ਦਿੱਤਾ ਸੀ ਕਿ ਟੂਰਿਸਟ ਦੇ ਉੱਤੇ ਕੁਝ ਹੋ ਸਕਦਾ ਹੈ, ਇਹਨਾਂ ਕੀ ਕੀਤਾ?
ਨਹੀਂ, ਤੁਹਾਡਾ ਕੀ ਮਤਲਬ ਹੈਗਾ?
ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਨਹੀਂ, ਤੁਹਾਡਾ ਕੀ ਮਤਲਬ ਹੈਗਾ ਕਿ ਇਹ ਇਹਨਾਂ ਦੀ ਸਾਜ਼ਿਸ਼ ਹੈਗੀ ਹੈ?
ਗ੍ਰਹਿ ਮੰਤਰੀ ਨੂੰ ਪੂਰੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਕਿਉਂਕਿ ਦੇਖੋ, 2011 ਦੇ ਵਿੱਚ ਜਦੋਂ ਤਾਜ ਤੇ ਹਮਲਾ ਹੋਇਆ ਸੀ ਔਰ ਉਸ ਵੇਲੇ ਮਿਨਿਸਟਰ ਨੇ ਅਸਤੀਫਾ ਵੀ ਦੇ ਦਿੱਤਾ ਸੀ ਕਿ ਨਹੀਂ, ਚੂਕ ਹੋਈ। ਇਹ ਕਹਿੰਦੇ ਨਹੀਂ ਜੀ, ਸਾਡੇ ਕੋਲ ਚੂਕ ਹੋਈ। ਜੇ ਚੂਕ ਹੋਈ ਤੁਹਾਡੇ ਕੋਲ ਤਿਆਰੀ ਕਿਹੜੀ? ਇਹ ਚੂਕ ਤਾਂ ਹੁੰਦੀ ਹੈ ਕਿ ਅਸੀਂ ਬੈਠੇ ਆ ਤੇ ਸਾਡੇ ਕੋਲ ਚੂਕ ਹੋ ਗਈ, ਤੇ ਚੂਕ ਕਾਹਦੀ ਹੋਈ? ਇਹਦਾ ਮਤਲਬ ਤੁਸੀਂ
ਸਵਾਲ ਇਸ ਗੱਲ ਦਾ ਹੈ ਕਿ ਜਿਹੜੇ ਪਹਿਲਗਾਮ ਦੇ ਵਿੱਚ 28 ਬੰਦੇ ਮਾਰੇ, ਜਿਨ੍ਹਾਂ ਨੂੰ ਪੁੱਛਿਆ ਗਿਆ ਤੂੰ ਹਿੰਦੂ ਹੈ, ਉਹਨਾਂ ਨੂੰ ਕਲਮਾ ਪੜ੍ਹਾਇਆ ਗਿਆ, ਉਹਨਾਂ ਦੀਆਂ ਪੈਂਟਾਂ ਉਤਾਰੀਆਂ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਰ, ਇਸ ਵੇਲੇ ਮੈਂ ਇਸ ਮੁੱਦੇ ਤੇ ਗੱਲ ਨਹੀਂ ਕਰੂੰਗਾ। ਇਸ ਵੇਲੇ ਮੈਂ ਇਸ ਮੁੱਦੇ ਤੇ ਗੱਲ ਕਰੂੰ।
ਨਹੀਂ, ਇਸ ਵੇਲੇ ਤੁਸੀਂ ਕਿਸ ਮੁੱਦੇ ਤੇ ਗੱਲ ਕਰੋਗੇ?
ਮੈਂ ਇਸ ਵੇਲੇ ਜੋ ਮਾਹੌਲ ਬਣਾਇਆ, ਲੋਕਾਂ 'ਚ ਦਹਿਸ਼ਤ ਪਾਈ ਹੋਈ ਇਹਨਾਂ ਨੇ, ਔਰ ਮੈਂ ਸੋਚਦਾ ਕਿ ਇੱਕ ਅਨਪੜ੍ਹ ਵਾਹਿਯਾਤ ਵੀ ਕਹ ਲਓ ਜਾਂ ਅਨਪੜ੍ਹ ਕਹ ਲਓ, ਪ੍ਰਾਈਮ ਮਿਨਿਸਟਰ ਨੂੰ ਇਸ ਵੇਲੇ ਇਹ ਜੰਗ ਵਾਲੇ ਬੰਨੇ ਜਿਹੜਾ ਮੀਡੀਆ ਇਹਨਾਂ ਦਾ ਗੋਦੀ ਮੀਡੀਆ ਲੱਗਾ ਆ ਕਿ ਝੋਕ ਦੋ ਸਾਰਿਆਂ ਨੂੰ, ਜ਼ਿੰਮੇਵਾਰ ਬੰਦਾ ਇਹ ਇਹਦਾ
ਪਰ ਜੇ ਅਗਲੇ ਕਹਿਣਗੇ ਕਿ ਤੁਸੀਂ ਇੱਕ ਕਾਮਰੇਡ ਹੋਣ ਦੇ ਨਾਤੇ ਇਹ ਗੱਲਾਂ ਕਰ ਰਹੇ ਹੋ, ਜਦ ਕਿ ਕਾਂਗਰਸ, ਇੱਕ ਮਿੰਟ, ਜਦ ਕਿ ਕਾਂਗਰਸ ਸਮਰਥਨ ਦਿੱਤਾ ਵਾ, ਸਾਰੇ ਮੁਲਕਾਂ ਨੇ ਸਮਰਥਨ ਦਿੱਤਾ ਵਾ, ਕੀ ਕਾਮਰੇਡ ਸਮਰਥਨ ਨਹੀਂ ਦੇਣਗੇ?
ਸਮਰਥਨ ਅਸੀਂ ਨਹੀਂ, ਅਸੀਂ ਇਹਨਾਂ ਦੇ ਨਾਲ ਹੈਗੇ, ਦੇਸ਼ ਦੇ ਨਾਲ, ਇਹਨਾਂ ਦੇ ਨਾਲ ਅਸੀਂ ਦੇਸ਼ ਦੇ ਨਾਲ ਹੈਗੇ ਹਾਂ। ਅਸੀਂ ਇਹ ਕਹਿੰਦੇ ਕਿ ਜੰਗ ਨਹੀਂ ਹੋਣੀ ਚਾਹੀਦੀ ਹੈ, ਜੰਗ ਹੱਲ ਨਹੀਂ ਗਾ,
ਨਹੀਂ, ਜੰਗ ਤੇ ਸਾਰੇ, ਜੰਗ ਤੇ ਸਭ ਬੰਦੇ ਕਹਿੰਦੇ ਵੀ ਨਹੀਂ ਹੋਣੀ ਚਾਹੀਦੀ, ਲੇਕਿਨ ਜੋ ਹਾਲਾਤ ਇਹਨਾਂ ਨੇ ਬਣਾਤੇ, 28 ਬੰਦੇ ਮਾਰ, ਜੋ ਇਹਨਾਂ ਨੇ ਬਣਾਤੇ, 28 ਬੰਦੇ ਮਾਰਤੇ, ਉਹਦੇ ਬਾਰੇ ਤੁਸੀਂ ਦੱਸੋ ਕਿ ਉਹਨਾਂ ਨੇ ਸਹੀ ਕੀਤਾ?
ਨਹੀਂ ਹੋਣੀ ਚਾਹੀਦੀ। ਅੱਛਾ, ਮੇਰੀ ਮੇਰੀ ਦੇਖੋ ਜੀ,
ਤੁਸੀਂ ਇਹ ਕਹਿੰਦੇ ਹੋ ਵੀ ਸਾਬਤ ਕਰਦੇ ਵੀ ਉਹਨਾਂ ਨੇ ਕੀਤਾ, ਪਾਕਿਸਤਾਨ ਨੇ ਕੀਤਾ, ਪਰ ਨਹੀਂ, ਨਾ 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 ਕਾਮਰੇਡ ਸਾਹਿਬ, ਦੇਖੋ, ਇਹ ਗੱਲ ਨਹੀਂ ਕਿ ਵੀ ਜਾਂਚ ਕਰਾਓ, ਜਾਂਚ ਨਹੀਂ।
ਦੇਖੋ, ਉਹਨਾਂ ਕਿਹਾ, ਕਹਿੰਦੇ ਜਾਂਚ ਕਰਾਓ। ਹੂੰ ਹੂੰ
ਦੇਖੋ, ਇੱਕ ਕਹਿ ਕੇ ਆ ਰਹੇ ਨੇ ਵੀ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ ਕਿ ਹਾਂ, ਦੱਸੋ।
ਤੁਸੀਂ ਮੈਨੂੰ ਇੱਕੋ ਗੱਲ ਦਾ ਜਵਾਬ ਦਿਓ, ਜਿਸ ਦਿਨ ਇਹ ਕਾਂਡ ਹੋਇਆ, ਇੱਕ ਮਿੰਟ, ਇੱਕ ਮਿੰਟ, ਨਹੀਂ, ਜਿਸ ਦਿਨ ਇਹ ਕਾਂਡ ਹੋਇਆ, ਜਿਸ ਦਿਨ ਇਹ ਕਾਂਡ ਹੋਇਆ, ਉਸ ਦਿਨ ਪ੍ਰਧਾਨ ਮੰਤਰੀ ਖੁਦ ਬਿਹਾਰ ਵਿੱਚ ਵੋਟਾਂ ਮੰਗਣ ਡਏ ਸੀ।
ਵੈਸੇ ਵੀ ਮੈਂ ਸਵਾਲ ਪੁੱਛਣ ਆਇਆ ਵਾਂ, ਜਵਾਬ ਦੇਣ ਨਹੀਂ ਆਇਆ। ਮੈਂ ਤੁਹਾਡੇ ਕੋਲ ਸਿਰਫ ਸਵਾਲ ਕਰਾਂਗਾ, ਜਵਾਬ ਨਹੀਂ ਦਾਂਗਾ।
ਹਾਂਜੀ,
ਠੀਕ ਹੈ, ਤੁਸੀਂ ਤਾਂ ਹੀ ਮੀਡੀਆ ਵਾਲਿਆਂ ਨੇ ਦਿਖਾਇਆ ਨਾ।
ਬਿਲਕੁਲ ਜੀ, ਮੰਗਣ ਦੇ ਸੀ।
ਦੇਖੋ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ, ਉਸ ਦੇ ਬੱਚੇ ਮਰੇ ਹੋਣ ਔਰ ਉੱਥੇ ਜਾ ਕੇ ਵੋਟਾਂ ਮੰਗਦਾ ਫਿਰਦਾ ਹੋਵੇ।
ਨਾ, ਬਿਲਕੁਲ ਗੱਲ ਸੁਣੋ, ਉਹ ਉਸ ਵੇਲੇ ਵਾਪਸ ਆ ਗਿਆ ਸੀ, ਵੋਟਾਂ ਜ਼ਰੂਰ ਮੰਗ ਰਿਹਾ ਸੀ।
ਮੰਗ ਲਈਆਂ ਸੀ ਨਾ, ਮੰਗ ਲਈਆਂ ਸੀ ਨਾ।
ਨਾ ਨਾ, ਆਪਣੇ ਵਿਦੇਸ਼ੀ ਦੌਰੇ ਤੋਂ ਵਾਪਸ ਆ। ਦੇਖੋ, ਮੈਂ ਨਾ ਗੱਲ ਕਰਦਾ ਕਾਂਗਰਸ ਦੀ, ਨਾ ਗੱਲ ਕਰਦਾ ਬੀਜੇਪੀ ਦੀ, ਨਾ ਗੱਲ ਕਰਦਾ ਕਿਸੇ ਹੋਰ ਪੋਲੀਟੀਕਲ ਪਾਰਟੀ ਦੀ।
ਚਲੋ ਆਪ ਨਹੀਂ ਨਹੀਂ ਨਹੀਂ, ਚਲੋ ਉਹ ਹੈਗੀ ਹੈ। ਹਾਂ ਨਾ, ਠੀਕ।
ਉਹ ਬੰਦਾ ਉਸ ਵੇਲੇ ਵਾਪਸ ਆਇਆ ਵਾ।
ਅੱਛਾ, ਪਰ ਵੋਟਾਂ ਤਾਂ ਮੰਗ ਆਇਆ ਨਾ ਕਿ ਮੈਨੂੰ ਇਸ ਨਾਂ ਤੇ ਵੋਟਾਂ ਦੇ ਦਿਓ।
ਨਹੀਂ, ਵੋਟਾਂ ਮੰਗ ਨਾ ਜੀ ਨਾ। ਦੇਖੋ, ਇਹ ਤੇ ਆਪਣੀ ਆਪਣੀ ਸੋਚ ਹੈਗੀ ਹੈ ਵੀ ਵੋਟਾਂ ਦੇ ਦਿਓ। ਇਹ ਆਪਣਾ ਆਪਣਾ ਅਧਿਕਾਰ ਹੈਗਾ ਵਾ, ਆਪਣਾ ਆਪਣਾ ਸੋਚਣ ਦਾ ਨਜ਼ਰੀਆ ਹੈਗਾ ਵਾ ਕਿ ਉਹਨਾਂ ਨੇ ਕਿਹਾ ਵੋਟਾਂ ਦੇ ਦਿਓ।
ਹੂੰ ਹੂੰ ਹੂੰ
ਲੇਕਿਨ ਜਦੋਂ ਇਹ ਅਟੈਕ ਹੋਇਆ, ਉਸ ਬੰਦੇ ਨੇ ਬਿਹਾਰ ਤੋਂ ਇੱਕ ਬਹੁਤ ਹਾਰਡ ਸਪੀਚ ਦਿੱਤੀ ਹੈ, ਜਿਹੜੀ ਪਾਕਿਸਤਾਨ ਤੱਕ ਵੀ ਪਹੁੰਚੀ ਹੈ, ਠੀਕ ਹੈ, ਔਰ ਉਹਦਾ ਜਵਾਬ ਵੀ ਉਹਨੇ ਦਿੱਤਾ ਵਾ।
ਹੂੰ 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 ਤੁਸੀਂ ਹਾਂ ਹੂੰ
ਤੁਸੀਂ ਨਹੀਂ, ਤੁਸੀਂ ਮੈਨੂੰ ਇਹ ਦੱਸੋ ਕਿ ਜੇ ਉਹ ਮੋਦੀ ਨੇ ਕੀਤਾ, ਗਲਤ ਕੀਤਾ?
ਦੇਖੋ ਜੀ, ਜੋ ਹੋਇਆ ਉਹ ਗਲਤ ਹੋਇਆ ਨਾ।
ਜੋ ਮੋਦੀ ਨੇ ਕੀਤਾ, ਉਹ ਗਲਤ ਕੀਤਾ?
ਮੋਦੀ ਦੀ ਗੱਲ ਨੂੰ ਛੱਡੋ, ਜੋ ਹੋਇਆ, ਜੋ ਹੋਇਆ ਉਹ ਗਲਤ ਹੋਇਆ, ਉਹਦੀ ਮੈਂ ਨਿੰਦਾ ਕਰਦਾ ਕਿ ਇਹ ਨਹੀਂ ਹੋਣਾ ਚਾਹੀਦਾ ਸੀ।
ਉਹ ਗਲਤ ਹੋਇਆ। ਫਿਰ ਇਸ ਤੋਂ ਬਾਅਦ ਕੀ ਕਰਨਾ ਚਾਹੀਦਾ ਸੀ ਆਪਾਂ ਨੂੰ?
ਅਮਨ ਸ਼ਾਂਤੀ, ਮਤਲਬ ਮੁਲਕ ਸਾਡਾ ਐਡਾ ਵਧੀਆ, ਬਹੁਤ ਵਧੀਆ ਮੁਲਕ ਹੈ।
ਉਹ ਸਾਡਾ ਮੁਲਕ, ਅਸੀਂ ਬੰਦੇ ਮਰਵਾਈਏ, ਦੱਸੋ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਬੰਦੇ ਮਰਾਉਂਦੇ ਹੁਣ ਤੁਸੀਂ 2019 ਚ ਚੱਲ ਜਾਓਗੇ, ਫਿਰ ਵੋਟਾਂ ਦੀ ਗੱਲ ਆ ਜਾਣੀ ਹੈ ਫਿਰ।
ਵੀ ਦੇਖੋ ਜੀ, ਇਸ ਤਰ੍ਹਾਂ ਤਾਂ ਅਸੀਂ ਪਿੱਛੇ ਵੀ ਚੱਲ ਜਾਈਏ, 47 ਤੋਂ ਲੈ ਕੇ ਹੁਣ ਤੱਕ ਇਹ ਕੁਝ ਐਟ ਪ੍ਰੈਜ਼ੈਂਟ ਜੇ ਉਹ ਪਬਲਿਕ ਕਹਿ ਰਹੀ ਸੀ, ਜੋ ਜੇ ਹਿੰਦੁਸਤਾਨ ਦੀ ਲੋਕ ਕਹਿ ਰਹੇ ਸੀ, ਉਹ ਕਹਿੰਦੇ ਸੀ ਇਸ ਚੀਜ਼ ਦਾ ਬਦਲਾ ਲੈਣਾ ਚਾਹੀਦਾ।
ਆ ਹੁਣ ਇਸ ਵੇਲੇ ਜੋ
ਜਿਹੜੇ ਬੱਚੇ ਦਾ 6 ਦਿਨ ਤੋਂ ਪਹਿਲੇ ਵਿਆਹ ਹੋਇਆ ਵਾ, ਉਸ ਤੋਂ ਬਾਅਦ ਉਹਦਾ ਕਤਲ ਹੋ ਗਿਆ ਵਾ।
ਸਰ, ਹਾਂ ਹੂੰ
ਸੁਣੋ, ਵੀਡੀਓ ਇਹ ਵੀ viral ਹੋ ਰਹੀ ਹੈ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਕਲਮਾ ਪੜ੍ਹਾ ਕੇ ਦਿਖਾਓ, ਉਹਨੇ ਕਲਮਾ ਵੀ ਬੋਲਿਆ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਪੈਂਟ ਉਤਾਰੀ, ਖਤਰਾ ਨਹੀਂ ਹੋਇਆ ਤੇ ਗੋਲੀ ਮਾਰੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੁਹਾਡੇ ਗੱਲ ਨੂੰ ਤੁਸੀਂ 2 ਮਿੰਟ ਸੁਣ ਲਿਓ ਮੇਰੀ ਗੱਲ। ਤੁਸੀਂ ਇਹ ਗੱਲ ਕਹਿਤੀ ਆ ਕਿ ਇਹਨਾਂ ਨੇ ਹੁਣੇ ਰਿਪੋਰਟ ਦਿੱਤੀ, ਤੁਹਾਡੇ ਗੋਦੀ ਮੀਡੀਆ ਨੇ ਰਿਪੋਰਟ ਦਿੱਤੀ ਆ ਕਿ ਨਹੀਂ, ਤੁਹਾਨੂੰ ਨਹੀਂ ਮੈਂ ਕਹਿ ਰਿਹਾ, ਤੁਹਾਨੂੰ ਨਹੀਂ ਮੈਂ ਕਹਿ ਰਿਹਾ।
ਪਹਿਲੀ ਗੱਲ ਜੀ, ਮੈਂ ਗੋਦੀ ਮੀਡੀਆ ਨਹੀਂ ਗਾ। ਨਾ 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 ਨਾ, ਸਰਪੰਚ ਸਾਹਿਬ, ਤੁਹਾਨੂੰ ਆਪਣੇ ਵਾਪਸ ਲੈਣੇ ਪੈਣਗੇ। ਮੈਂ ਗੋਦੀ ਮੀਡੀਆ ਨਹੀਂ ਗਾ।
ਮੈਂ ਆਪਣੇ ਲਫ਼ਜ਼ ਹੀ ਲੈ ਲੈਂਦਾ, ਲੈ ਲੈਂਦਾ ਵਾ, ਲਫ਼ਜ਼ ਹੀ ਵਾਪਸ ਲੈ। ਗੋਦੀ ਮੀਡੀਆ ਤੁਸੀਂ ਨਹੀਂ, ਪਰ ਜਿਹੜਾ ਵੀ ਗੋਦੀ ਮੀਡੀਆ ਹੋਊਗਾ, ਉਹਨਾਂ ਇਹ ਦਿਖਾਤਾ ਕਿ ਆਤੰਕਵਾਦੀਆਂ ਦੇ ਟਿਕਾਣਿਆਂ ਦਾ ਸਾਰਾ ਪਤਾ, ਉਹਨਾਂ ਸਭ ਨੂੰ ਢਾਹ ਢੂ ਦਿੱਤਾ, ਰਾਈਟ?
ਬਿਲਕੁਲ ਜੀ, ਮੇਰੀ ਗੱਲ ਸੁਣੋ, ਜਿਹੜੇ ਜਸੂਸ ਹੁੰਦੇ ਆ, ਏਜੰਸੀ ਨਹੀਂ, ਮੈਂ ਜਵਾਬ ਦੇਣਾ, ਜਿਹੜੇ ਜਸੂਸ ਹੁੰਦੇ ਨੇ, ਏਜੰਸੀਆਂ ਹੁੰਦੀਆਂ ਵਾ, ਉਹਨਾਂ ਨੂੰ ਪਤਾ ਹੁੰਦਾ ਵਾ ਕਿੱਥੇ ਕਿੱਥੇ ਟਿਕਾਣੇ, ਹਰ ਸ਼ਹਿਰ ਦੇ ਵਿੱਚ, ਹਰ ਮੁਲਕ ਦੇ ਵਿੱਚ।
ਸੁਣ ਸੁਣ ਲਓ, ਉਹ ਸੁਣ ਲਓ। ਇਹ ਗੱਲ ਤੇ ਐਸੇ ਇਹ ਗੱਲ ਤੇ ਤੁਸੀਂ ਮੰਨਦੇ ਹੋ ਨਾ?
ਹਾਂਜੀ।
ਜੇ ਟਿਕਾਣੇ ਪਤਾ, ਜਿਹੜੇ ਚਾਰ ਮਾਰ ਕੇ ਲੰਘ ਗਏ, 7 ਲੱਖ ਫੌਜ ਦੇ ਵਿੱਚੋਂ ਦੀ ਲੰਘ ਗਏ, ਉਹ ਬੰਦੇ ਕਿੱਥੇ ਨੇ? ਇਹਨਾਂ ਦੀਆਂ ਏਜੰਸੀਆਂ ਸੁੱਤੀਆਂ ਸੀ? ਇਹ ਕੀ ਕਰਦੇ ਰਹੇ ਆ? ਅਮਿਤ ਸ਼ਾਹ ਨੂੰ ਤਾਂ ਅਸਤੀਫਾ ਦੇ ਦੇਣਾ ਚਾਹੀਦਾ ਇਹ ਗੱਲ ਤੇ।
ਨਹੀਂ, ਤੁਸੀਂ ਅਸਤੀਫੇ ਦੀ ਮੰਗ ਕਰਦੇ ਹੋ?
ਬਿਲਕੁਲ ਕਰਦੇ ਅਸੀਂ ਕਿ ਇਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਕਿ 26 ਬੰਦੇ ਮਾਰਤੇ ਉਹ ਅੱਤਵਾਦੀਆਂ ਨੇ।
ਤੇ ਜਿਹੜੀ ਉਹਨੇ ਜੰਗ ਲਾਈ, ਉਹਦੇ ਬਾਰੇ ਕੀ ਕਹਿ ਰਹੇ ਹੋ?
ਦੇਖੋ, ਜੰਗ ਮਸਲੇ ਦਾ ਹੱਲ ਨਹੀਂ ਜੀ। ਦੇਖੋ, ਇਸ ਵੇਲੇ ਜੋ ਮੈਂ ਤੁਹਾਨੂੰ ਦੱਸਣ ਲੱਗਾ, ਜੋ ਅਮਰੀਕਾ ਦਾ ਜੋ ਬਿਆਨ ਹੈ, ਉਹ ਸਾਇਲੈਂਸ ਹੋਇਆ। ਉਹਨਾਂ ਦਾ ਕਹਿਣਾ ਠੀਕ ਤੁਸੀਂ ਆਪਸ ਵਿੱਚ ਨਿਬੜੋ। ਉਹ ਤਾਂ ਆਪਸ ਵਿੱਚ ਨਿਬੜ ਕੇ ਦੋ ਭਰਾ ਲੜਦੇ ਆ ਨਾ ਜਦੋਂ, ਗੁਆਂਢ ਹੈ, ਠੀਕ ਲੜਦੇ ਆ।
ਤੁਹਾਡੇ ਆਪਣੇ ਕੀ ਵਿਊ ਹੈਗੇ ਨੇ, ਪਰਸਨਲ ਪਰਸਨਲ ਕੀ ਵਿਊ ਹੋ ਗਿਆ?
ਨਹੀਂ, ਜੰਗ ਹੱਲ ਨਹੀਂ ਗਾ।
ਨਹੀਂ, ਜੰਗ ਹੱਲ ਭਾਵੇਂ ਨਹੀਂ ਗਾ, ਲੇਕਿਨ ਜੋ ਕਰਤੂਤ ਉਹਨਾਂ ਨੇ ਕੀਤੀ, ਉਹ ਸਹੀ ਕੀਤੀ?
ਜੋ ਦੇਖੋ, ਜੋ ਸੱਟ ਵੱਜਣੀ ਜੀ ਨਾ ਇਕਨੋਮੀ ਦੇ ਉੱਤੇ, ਵੇਖਿਆ ਨਹੀਂ ਜਾਣਾ। ਜੇ ਤੇ ਇੱਕ ਦੋ ਦਿਨਾਂ 'ਚ ਸੰਭਾਲ ਲੈਣ ਚੰਗੀ ਗੱਲ ਨੇ, ਬਾਅਦ 'ਚ ਇਹਨਾਂ ਦੇ ਹੱਥ ਵਸ ਕੱਖ ਨਹੀਂ ਰਹਿ ਜਾਣਾ, ਨਾ ਇਹਨਾਂ india ਦੇ ਹੱਥ 'ਚ ਰਹਿਣਾ, ਨਾ ਪਾਕਿਸਤਾਨ ਦੇ ਹੱਥ 'ਚ ਰਹਿਣਾ।
ਕਿਹਨਾਂ ਦੇ ਹੱਥ ਵਸ ਨਹੀਂ ਰਹਿਣਾ? ਕਿਉਂ, india ਨੂੰ ਕੀ ਹੋਇਆ? india ਕੋਲ ਪੈਸਾ ਹੀ ਬਹੁਤ ਹੈ, ਬਿਲੀਅਨ ਡਾਲਰ ਦੇ ਮਾਲਕ ਨੇ।
ਤੇ ਜੇ ਭਾਜੀ ਜੇ india ਕੋਲ ਇੰਨਾ ਪੈਸਾ ਸੀ ਤੇ RBI ਕੋਲੋਂ ਆਪਦਾ ਦਾ ਰੁਪਈਆ ਕਢਾ ਕੇ ਜਿਹੜਾ ਖਾ ਗਏ ਆ, ਤਿੰਨ ਜੰਗਾਂ ਲੜੀਆਂ, ਉਦੋਂ ਤੱਕ ਤੇ ਕਿਸੇ ਨੇ ਖਾਧਾ ਨਹੀਂ ਆ। ਇਹ ਇਕੱਲਾ ਇਹੋ ਜਿਹਾ ਆ ਗਿਆ ਬੰਦਾ ਜਿੰਨੇ ਪੈਸੇ ਸਾਰੇ ਕੱਢ ਕੱਢ ਕੇ ਖਾ ਗਿਆ।
ਮੈਂ ਤੁਹਾਡੇ ਕੋਲ ਸਿਰਫ ਇਹ ਜਾਣਨਾ ਚਾਹੁੰਦਾ ਕਿ ਇਹ ਜਿਹੜੀ ਜੰਗ ਲੱਗੀ ਹੈ, ਇਹ ਤੁਸੀਂ ਸਹੀ ਸਮਝਦੇ ਹੋ ਕਿ ਗਲਤ ਸਮਝਦੇ ਹੋ?
ਹਾਂ, ਨਹੀਂ, ਜੰਗ ਗਲਤ ਨਹੀਂ ਹੋਣੀ।
ਜੰਗ ਗਲਤ ਹੈ, ਜਿਹੜੇ ਬੰਦੇ ਮਰੇ ਉਹ ਸਹੀ ਨੇ?
ਨਹੀਂ, ਉਹ ਤੇ ਦੇਖੋ, ਉਹ ਦੇਖੋ ਗੁਆਂਢ ਹੈ, ਉਹਨੂੰ ਬਿਠਾਓ ਉਹਦੇ ਨਾਲ, ਹੋਰ ਦੇਸ਼ ਨੇ ਉਹਨਾਂ ਨਾਲ ਬਾਏ ਗੱਲ ਕਰਨੀ ਚਾਹੀਦੀ।
ਗੁਆਂਢ ਨੂੰ ਕਦੋਂ ਤੱਕ ਮਾਨ, ਕਿੰਨੀ ਦੇਰ ਤੱਕ ਮਾਨ ਗੁਆਂਢ ਨੂੰ? ਕਿੰਨੀ ਵਾਰੀ ਉਹਨਾਂ ਨੂੰ ਕਿਹਾ ਵਾ, ਕਿੰਨੀ ਵਾਰੀ ਉਹਨਾਂ ਨੂੰ ਪੁੱਛਿਆ?
ਅੱਛਾ, ਤੁਸੀਂ ਕਿਸੇ ਮਹੱਲੇ 'ਚ ਰਹਿੰਦੇ ਹੋ ਨਾ, ਤੁਸੀਂ ਗੁਆਂਢ ਨਾਲ ਵਿਗਾੜ ਕੇ ਸੁੱਖ ਰਹੇ ਹੋ ਕਿ ਗੁਆਂਢ ਨਾਲ ਬਣਾ ਕੇ ਸੌਖੇ ਹੋ?
ਦੇਖੋ ਜੀ, ਗੁਆਂਢ ਨਾਲ ਬਣਾ ਕੇ ਕੋਈ, ਮੇਰੀ ਗੱਲ ਸੁਣੋ, ਇਹ ਤੁਸੀਂ ਗੱਲ ਉਹ ਕਰ ਰਹੇ ਹੋ ਸਿੱਧੀ ਪਾਕਿਸਤਾਨ ਦੇ ਵੱਲ ਦੀ ਨਾ, ਤੁਸੀਂ ਪਾਕਿਸਤਾਨ ਦੇ ਵੱਲ ਦੀ ਗੱਲ ਕਰ ਰਹੇ ਹੋ।
ਨਹੀਂ, ਪਾਕਿਸਤਾਨ ਦੀ ਨਹੀਂ, ਮੈਂ ਪੰਜਾਬ ਦੀ ਗੱਲ ਕਰ ਰਿਹਾ ਇਸ ਵੇਲੇ।
ਮੈਂ ਪੰਜਾਬ ਦੇਖੋ, ਪੰਜਾਬ ਤੇ ਸਿੱਖਾਂ ਦੇ ਵਿੱਚ ਮੋਰ ਮੰਡੇ ਵੀ ਦਿੱਤਾ ਵੀ ਪੰਜਾਬ ਦੇ ਵਿੱਚੋਂ ਆਰਮੀ ਲੰਘ ਕੇ ਨਹੀਂ ਜਾਏਗੀ ਜੀ।
ਦੇਖੋ ਪੰਜਾਬ ਦੀ ਦੇਖੋ ਇਸ ਵੇਲੇ ਸਾਡੇ, ਨਹੀਂ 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 ਨਹੀਂ, punjabi ਦੇਸ਼ ਭਗਤ ਆ, ਉਹ ਗੱਦਾਰ ਲੋਕ ਨੇ, ਉਹਨਾਂ ਦੀ ਗੱਲਾਂ ਛੱਡੋ, ਉਹ ਗੱਦਾਰ ਨੇ, ਉਹ ਗੱਦਾਰ ਲੋਕ ਨੇ।
ਆਰਮੀ ਤੁਸੀਂ ਨੋਟੋ ਦੇ ਵਿੱਚ ਹੈਗੇ ਹੋ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੇ ਉਹ ਕਹਿੰਦੇ, ਮੇਰੀ ਗੱਲ ਸੁਣੋ। ਨਹੀਂ ਛੱਡੋ ਕਿਉਂ? ਨਹੀਂ ਛੱਡੋ ਕਿਉਂ? ਦੇਖ, ਮੈਂ ਕਿਹਾ
ਜਿਹੜਾ ਆਪਣੇ ਮੁਲਕ 'ਚ ਨਹੀਂ ਬੈਠਾ, ਉਹ ਦੂਜੇ ਮੁਲਕ 'ਚ ਬਹਿ ਕੇ ਗੱਲਾਂ ਕਰੂ, ਸਾਡੇ ਬਾਰੇ ਕਿੱਦਾਂ ਕਹਿ ਸਕਦਾ?
ਤੇ ਫਿਰ ਉਹਦੇ ਬਾਰੇ ਤੁਸੀਂ ਕਿਉਂ ਨਹੀਂ ਬੋਲਦੇ?
ਅਸੀਂ ਉਹਦੇ ਬਾਰੇ ਇਹ, ਅਸੀਂ punjabi ਹਾਂ
ਬੋਲੋ, ਕੀ ਕੀ ਬੰਦੇ ਪੰਨੂ ਬਾਰੇ ਕੀ ਕਹਿੰਦੇ ਹੋ?
ਯਾਰ। ਜਿਹੜਾ ਬੰਦਾ ਹੈ ਹੀ ਅੱਤਵਾਦੀ ਹੈ, ਜਿਹੜਾ ਬੰਦਾ ਹੈ ਹੀ ਵੰਡ ਪਾਉਣ ਦੀ ਗੱਲ ਕਰਦਾ, ਉਹ ਤਾਂ ਅੱਤਵਾਦੀ ਫਿਰ ਕਿਉਂ ਨਹੀਂ ਦੇਸ਼ 'ਚ ਆਉਂਦਾ?
ਪੰਨੂ ਇੱਕ ਅੱਤਵਾਦੀ ਹੈ, ਤੁਸੀਂ ਮੰਨਦੇ ਹੋ?
ਕਿਉਂ ਨਹੀਂ ਦੇਸ਼ 'ਚ ਆਉਂਦਾ ਫਿਰ? ਤੇ ਜੋ ਕਹਿੰਦਾ ਕਿ ਮੈਂ ਇਹ ਦੇਸ਼ ਦਾ ਵਸਨੀਕ, ਆਪਾਂ ਲੋਕ ਦੇਸ਼ ਦੇ ਵਸਨੀਕ ਆ। ਔਰ ਆਪਾਂ ਇੱਕ ਮਿੰਟ, ਆਪਾਂ ਪਾਕਿਸਤਾਨ ਵੀ ਜਾ ਕੇ ਪੁੱਛ ਲਓ, ਜਨਤਾ ਜੰਗ ਨਹੀਂ ਚਾਹੁੰਦੀ। ਤੁਸੀਂ ਚਾਹੁੰਦੇ ਹੋ? ਹੋਰ ਕਿਹਨੂੰ ਪੁੱਛ, ਜੰਗ ਚਾਹੁੰਦਾ ਕੋਈ?
ਜਨਤਾ ਜੰਗ ਨਹੀਂ ਚਾਹੁੰਦੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਜੋ ਕਰਤੂਤ ਕੀਤੀ ਪਾਕਿਸਤਾਨ ਨੇ, ਕੀ ਉਹ ਚੰਗੀ ਕੀਤੀ? ਯੈਸ ਔਰ ਨੋ ਜਵਾਬ ਦਿਓ।
ਦੇਖੋ ਭਾਜੀ, ਮੈਂ ਤੁਹਾਨੂੰ ਫਿਰ ਵੀ ਪਹਿਲੇ ਵੀ ਗੱਲ ਕਹੀ ਆ ਕਿ ਸਾਡੇ ਕੋਲ ਠੋਸ ਸਬੂਤ ਤੇ ਦਈਏ, ਫਿਰ ਅਸੀਂ ਜੰਗ ਤੇ ਪਈਏ।
ਇਹ ਨਹੀਂ ਗੱਲ ਸਬੂਤ ਨਹੀਂ, ਸਬੂਤ ਅੱਗੇ ਵੀ ਕਈ ਵਾਰ 26/11 ਕੀਤਾ, ਹੋਰ ਵੀ ਕਈ ਹਮਲੇ ਕੀਤੇ, ਹੁਣ ਸਬੂਤ ਹੀ ਇਕੱਠੇ ਕਰਦੇ ਰਹਿਣ।
ਭਾਜੀ ਹੁਣ ਸਬੂਤ ਨਹੀਂ ਦਓਗੇ ਤੇ ਕਿਸੇ ਦੇ ਮੂੰਹ ਕਹੇਗੇ ਆ ਚੋਰ ਹੈ ਜੀ, ਕਿੱਦਾਂ ਕਹਿ ਦੋਗੇ ਚੋਰ ਹੈ?
ਨਹੀਂ ਨਹੀਂ ਕਾਮਰੇਡ, ਮੈਂ ਤੁਹਾਡੀ ਇਸ ਗੱਲ ਪਰਸਨਲ ਮੇਰੀ ਹੈ, ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂਗਾ। ਐ ਨਾ ਸੋਚਣਾ ਵੀ ਮੋਦੀ ਦਾ ਸਮਰਥਕ ਹਾਂ ਮੈਂ, ਇੱਕ ਸਿਰਫ ਇਹ ਗੱਲ ਕਰ ਰਿਹਾ ਕਿ ਜੋ ਕੀਤਾ ਉਹਨੇ ਸਹੀ ਕੀਤਾ। ਇਹ ਮੇਰੀ ਇੱਛਾ ਵਾ, ਮੇਰੀ ਮਨਸ਼ਾ ਵਾ, ਮੈਂ ਜੋ ਚਾਹੁੰਦਾ ਵਾਂ, ਤੁਸੀਂ ਜੋ ਚਾਹੁੰਦੇ, ਹਰ ਬੰਦੇ ਦਾ ਆਪਣਾ ਆਪਣਾ ਵਿਊ ਹੈ।
ਠੀਕ ਹੈ।
ਮੈਂ ਇਹ ਜਾਣਨਾ ਚਾਹੁੰਦਾ ਵਾਂ,
ਮੈਂ ਇਸ ਵੇਲੇ ਅਸੀਂ ਸਾਰੇ ਨਾ ਦੇਸ਼ ਨਾਲ ਖੜੇ ਹਾਂ, ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਕਿ ਪਾਰਟੀ ਨਾਲ ਨਹੀਂ ਖੜੇ, ਅਸੀਂ ਦੇਸ਼ ਨਾਲ ਖੜੇ ਹਾਂ, ਦੇਸ਼ ਨਾਲ ਖੜੇ ਹਾਂ, 100% ਖੜੇ ਹਾਂ, ਪੂਰੀ ਸਪੋਰਟ ਆ ਸਾਡੀ ਕਿ ਅਸੀਂ ਦੇਸ਼ ਨਾਲ ਖੜੇ ਰਹਿਣਾ ਆ, ਮਰਤੇ ਦਮ ਤੱਕ ਖੜੇ ਰਹਾਂਗੇ, ਦੇਸ਼ ਛੱਡ ਕੇ ਨਹੀਂ ਭੱਜਾਂਗੇ, ਝੋਲਾ ਲੈ ਕੇ ਨਹੀਂ ਭੱਜਾਂਗੇ, ਦੇਸ਼ ਨਾਲ ਖੜਾਂਗੇ, ਇੱਥੇ ਹੀ ਮਰਾਂਗੇ, ਭੱਜਾਂਗੇ ਨਹੀਂ।
ਤੁਸੀਂ ਦੇਸ਼ ਨਾਲ ਖੜੇ ਹੋ ਨਾ। ਇਹ ਸਨ ਸਾਡੇ ਨਾਲ ਕਾਮਰੇਡ ਰਜੇਸ਼ ਕੁਮਾਰ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਦੱਸੇ ਕਿ ਕੀ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ, ਜੰਗ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ। ਬਾਕੀ ਸਭ ਦੇ ਆਪਣੇ ਆਪਣੇ ਵਿਚਾਰ ਨੇ। ਕੈਮਰਾਮੈਨ ਸੁਖ ਦੇ ਨਾਲ ਪੰਕਜ ਬੋਬੀ, IBN7 khabarnama, हर खबर सच के साथ।